ਮਾਂ ਤੁਸੀਂ ਦੇਖ ਰਹੇ ਹੋ ਹਰਪਾ ਪੰਜਾਬ ਟੀਵੀ ਗੱਲ ਕਰਾਂਗੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਚਾਹ ਵਾਲੀ ਕੁੜੀ ਦੀ ਦਾਸ ਦੇ ਕਿ ਉਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਕਿਉਂਕਿ ਇਸ ਚਾਹ ਵਾਲੀ ਕੁੜੀ ਨੂੰ ਤਸ ਦੇ ਆਧਾਰ ਤੇ ਅਸੀਂ ਲੋਕਾਂ ਨੇ ਖੂਬ ਮਦਦ ਕੀਤੀ ਉੱਥੇ ਹੀ ਸਮਾਜ ਸੇਵੀ ਮਨਦੀਪ ਮੰਨਾ ਨੇ 1 ਲੱਖ ਰੁਪਇਆ ਦਿੱਤਾ ਸੀ ਅਤੇ ਹੋਰ ਵੱਖ-ਵੱਖ ਸ਼ਹਿਰਾਂ ਤੋਂ ਆਏ ਲੋਕਾਂ ਨੇ ਕਿਸ ਨੇ 10000 ਕਿਸ ਨੇ 20000 ਜਿੰਨੀ ਹਰੇਕ ਦੀ ਸ਼ਰਧਾ ਸੀ ਆਪਣੀ ਸ਼ਰਧਾ ਦੇ ਮੁਤਾਬਿਕ ਇਸ ਲੜਕੀ ਦੀ ਜਿਹੜੀ ਕਿ ਮਦਦ ਕੀਤੀ ਇਸਨੇ ਆਪਣੇ ਪਿਤਾ ਨੂੰ ਮਰਿਆ ਹੋਇਆ ਦੱਸਿਆ ਸੀ ਪਰ ਹੁਣ ਇਸ ਦਾ ਪਿਤਾ মিডিਆ ਦੇ ਸਾਹਮਣੇ ਆਇਆ ਜਿਸ ਨੇ ਇਸ ਕੁੜੀ ਦਾ ਪਰਦਾ ਫਾਸ਼ਕਾ ਦਿੱਤਾ ਉਸ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਦੀ ਜਿਹੜੀ ਮਾਂ ਸੀ ਉਹ ਅਲੱਗ ਹੋ ਗਈ ਸੀ ਬੱਚੇ ਨੂੰ ਲੈ ਕੇ ਤੇ ਉਸ ਤੋਂ ਬਾਅਦ ਇਸ ਲੜਕੀ ਦੇ ਵੱਲੋਂ ਪੈਸੇ ਇਕੱਠੇ ਕਰਨ ਦੇ ਬਾਅਦ ਸੇ ਆਪਣੇ ਆਪ ਉਸ ਤਰੀਕੇ ਦੇ ਨਾਲ ਪੇਸ਼ ਕੀਤਾ ਤੇ ਮੈਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਕਿ ਮੈਂ ਸ਼ਰਾਬ ਪੀਣਾ ਨਸ਼ੇ ਕਰਦਾ ਜਦਕਿ ਮੈਂ ਗੁਰ ਸਿੱਖਾ ਤੇ ਮੈਂ ਸਿੱਖੀ ਦੇ ਨਾਲ ਜੁੜਿਆ ਹੋਣਾ ਤੇ ਮੈਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਗਿਆ ਹੋਰ ਕੀ ਕੁਝ ਕਿਹਾ ਆਉਸ ਹੁੰਦੇ ਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣਦੇ ਅਸੀਂ ਕਿਤੇ ਹੋਰ ਥਾਂ ਟੈਂਡ ਫੋੜੀ ਚੋ ਕੇ ਉੱਡ ਕੇ ਤੇ ਲੈ ਜਾਗੇ ਤੇ ਪੈਸੇ ਜਦ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਤੇ ਇਹ ਕਰਕੇ ਜੀ ਆਪਾਂ ਵੀ ਬਗ ਲੋਕੇ ਦਾ ਲੈ ਕੇ ਖੜੇ ਆ ਅੱਛਾ ਜੀ ਵੀ ਤੁਹਾਡੀ ਉਮਰ ਕਿੰਨੀ ਹੈ ਜੀ ਉਮਰ ਆਪਣੇ 60 ਨੂੰ ਪਹੁੰਚ ਗਈ ਸਮਝੋ ਜੀ 60 ਹੋ ਹੀ ਗਈ ਕੇ 60 ਹਾਲ ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ ਨਹੀਂ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਤੁਸੀਂ ਕੀ ਕੰਮ ਕਰਦੇ ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰ ਤੇ ਆਪਣੇ ਕੋਲ ਕੋਈ ਜਾਣੀ ਕਿੰਨੀ ਹੈ ਜੀ ਪੜੀ ਬਾਠੀ ਦਾ ਟਾਈਮ ਪਾਸ ਹੁਣ ਜੁਗ ਹੀ ਆ ਗਈ ਹੈ ਹੋਰਾਂ ਦੀ ਕਿੰਨੀ ਪੈੜੀ ਜੀ ਜਿਹੜੀ ਉਹਨਾਂ ਸਹੁਰਿਆਂ ਦੀ ਜਰੰਗਲੇ ਪੈੜੀ ਦੇ ਆ ਟਰੈਕਟਰ ਹੈ ਉਹਨਾਂ ਦੇ ਕੋਲ ਦੋ ਦੁਕਾਨਾਂ ਸਾਲੇ ਮੇਰੇ ਦੀ ਹਰ ਚੋ ਬਾ ਸ਼ਹਿਰ ਦੇ ਵਿੱਚ ਆ ਅ ਇੱਕ ਦਿਨ ਪਟੋਲਾਪਮ ਦੇ ਸਾਹਮਣੇ ਆ ਦੁਕਾਨ ਇੱਕ ਦਿਨ ਡਾਕਟਰ ਦੇ ਲਾਗੇ ਦੁਕਾਨ ਆ ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੋਟਦੇ ਸੀ ਨਾ ਜੀ ਨਾ ਜੀ ਇਹ ਜਲੇਮ ਲੱਗ ਰਹੇ ਸੀ ਜਿਵੇਂ ਹੀ ਅੱਛਾ ਨਹੀਂ ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਤੇ ਵੱਖ ਹੋਣ ਦਾ ਕਾਰਨ ਕੀ ਸੀ ਵਾਕ ਉਹ ਹੀ ਤਾਂ ਦੱਸਿਆ ਕਿ ਜਬ ਬਲਵਿੰਦਰ ਸਿੰਘ ਬਿੱਲਾ ਹੈਗਾ ਨਾਗੋ ਵਾਲੀਆ ਜੀ ਉਹਨਾਂ ਹੀ ਬੇੜਾ ਕਰ ਦਿੱਤਾ ਤੇ ਆਪ ਕੈਨੇਡਾ ਜਾਵੜੇ ਦੋਵੇਂ ਜੀ ਹੋਰ ਕਿੰਨੇ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹਿ ਦੋ ਛੱਜਲਵੜੀ ਦੇ ਹੀ ਅਜ ਤੋਂ ਦੇ ਸੀ ਆਪਣੇ ਦੇ ਮੱਲੀਆਂ ਦੇ ਜੀ ਤੇ ਇੱਕ ਹੈਗਾ ਹੀ ਖਰੂਰ ਸਾਹਿਬ ਦਾ ਜੀ ਇੱਕ ਹੈਗਾ ਛੱਜਲਵੜੀ ਦਾ ਹਲਵਾਈ ਇਹ ਨਾ ਇਹਨੇ ਦੇ ਕੇ ਹੋਰ ਜਿਹੜੇ ਗੁਪਤੇ ਉਹ ਤਾਂ ਮਾਰੀ ਜਾਂਦਾ ਸੱਚੇ ਪਾਸ਼ਾ ਆਪਾਂ ਨਹੀਂ ਨਾ ਕੋਈ ਬਿਆਨ ਕਰ ਸਕਦੇ ਉਹ ਚੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਟੁੱਟਦੇ ਰਹੇ ਜੋ ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ ਸੱਚਾਈ ਕੀ ਗੱਲਬਾਤ ਕੋਈ ਨਾ ਜੀ ਨਾ ਕਦੀ ਨਸ਼ਾ ਕੀਤਾ ਤੇ ਨਾ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਦਾ ਨਸ਼ਾ ਆਪਾਂ ਇਹ ਜਾਣਿਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲਈ ਕੇ ਇਦੋਂ ਮੇਰੀ ਮਾਂ ਜਾਊਗੀ ਮੈਨੂੰ ਲੈ ਕੇ ਉਥੇ ਆਟੋ ਹੀ ਪਾ ਕੇ ਲੈ ਜਾਊਗਾ ਤੇ ਗੁਰੂ ਰਸਾਂ ਦੇ ਗਾੜੀ ਸੌ ਖਾ ਲੈਣਾਂ ਜੀ ਗਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ ਤੇ ਜਿਹੜਾ ਉਹਨਾਂ ਨਾਲੋਂ ਕਹਾ ਕਹਾ ਵੇਖੋ ਕਿੰਨੀ ਤਰਾਦੀ ਆ ਕਿ ਜੇ ਮਰ ਗਏ ਹਾਂ ਉਹ ਪਿਓ ਮਾਤਾ ਪੈਸਿਆਂ ਦਾ ਫਰੋਡ ਕਰਕੇ ਜਾਂ ਫਰੋਡ ਵਜਨਿਆ ਕੇ ਬਾਹਰੋਂ ਪੈਸੇ ਆਉਣ ਦੇ ਤੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਉਹਨਾਂ ਦੇ ਦਿੱਤਾ ਲੱਖ ਰੁਪਏ ਜੂਕੇ ਤੋਂ ਆ ਗਿਆ ਬਿੱਲਾ ਵਾ ਖਡਾਰੀ ਤੇ ਉਹਦਾ ਦੋਸਤ ਆ ਉਹਨਾਂ ਲੱਖ ਉਹਨਾਂ ਪਾ ਕੇ ਭੇਜਦਾ ਹੋਰ ਵੀ ਬੰਦਿਆਂ ਨੇ ਪੈਸੇ ਭੇਜੇ ਸੁਖਣਾ ਕੀ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ ਐ ਇਹ ਦੇ ਜੀ ਪਰਮੇਸ਼ਰ ਨੂੰ ਪਤਾ ਮੈਂ ਤਾਂ ਕੋ ਕੋ ਕਹਿ ਨਹੀਂ ਸਕਦਾ ਜਿਹੜਾ ਮੇਰੇ ਮੇਰੇ ਨਾਲ ਹਾਲਾਤ ਕਰੀ ਜਾਂਦੇ ਮੈਂ ਤਾਂ ਕੋਹਾਂਦਾ ਨਹੀਂ ਪੁੱਟੀਆਂ ਬਾਵਾ ਗੱਲ ਨੂੰ ਆ ਜਾਂਦੀ ਉਹਦੇ ਕਿਰਪਾ ਜੇ ਮਹਾਰਾਜ ਦੀ ਅੱਛਾ ਜੀ ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਇਆ ਦਿਹਾੜੀ ਹੋ ਗਈ ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ ਨਹੀਂ ਨਹੀਂ ਇਹ ਦੱਸਾ ਚੇਤਾ ਕਿਦਾਂ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਸੀ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਵੇ ਉਹ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਅਜੇ ਮੈਂ ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦਰਾਂਗੇ ਬਾਬਾ ਜੀ ਨਾ ਮਰ ਗਿਆ ਨਾ ਬਾਬਾ ਜੀ ਨਾ ਜੀਣਾ ਤੇ ਮੈਂ ਇਹ ਕਹਾਂ ਕਿ ਮਸਾਲ ਖੜੀ ਕੀਤੇ ਨਹੀਂ ਤਾਂ ਮੈਂ ਕੋਈ ਨਹੀਂ ਹੈ ਵੀਡੀਓ ਬਣਾਉਣੀ ਜਾਂ ਬਣਾਉਣੀ ਚਾਹੁੰਦਾ ਮਾਤਾ ਜੀ ਤੂੰ ਹੀ ਸਾਭਦੇ ਜੀ ਹਾਂਜੀ ਲੈਟਰਨ ਬਾਥਰੂਮ ਸਾਬੇ ਕਰਾਉਣੇ ਆ ਆਟੋ ਤੋਂ ਮੈਂ ਗੁਜਾਰਾ ਆਪਣਾ ਕਰਦਾ ਤੁਹਾਡੇ ਮਾਤਾ ਜੀ ਦਾ ਚੂਲਾ ਕਿਤਰਾ ਟੁੱਟਿਆ ਜੀ ਉਹਨੇ ਬੂਟਾ ਨਾਲ ਠੋਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੋਡ ਮਾਰਿਆ ਤੇ ਹੱਡੀ ਕਰਕ ਹੋ ਗਈ 1.5 ਲੱਖ ਰੁਪਏ ਹੁਣ ਮੰਗਦੇ ਈ ਇਹਦਾ ਚੂਲਾ ਪਾਉਣ ਦਾ 12 ਹਸਤਾਨਾ ਜਮੈਂ ਉਹ ਗਿਆ ਹਾਂ ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਬੈਜਣਾ ਜੇ ਤੁਸੀਂ ਪ੍ਰਿਸ਼ਰ ਚਲਾ ਜਾਤੇ ਤੇ 1.5 ਲੱਖ ਲੈਓ ਚੂਲਾ ਦਾ ਡੱਬਾ ਬਣਾ ਦਾਂਗੇ ਜਿਹੜਾ ਉਹਨਾਂ ਨੇ ਹੁਣ ਉੱਥੇ ਆ ਬਾਬਾ ਜੀ ਖੋਖਾ ਲਾਇਆ ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ ਉਹਦੇ ਵੇਤੀ ਜਵਾਨਾ ਉਹਦੇ ਗਲਤ ਆ ਅੱਛਾ ਗਲਤ ਹੈ ਗਲਤ ਗਲਤ ਕੰਮ ਆ ਕੋਈ ਸਲਾਈ ਦਾ ਕੰਮ ਕਰਦੀ ਆਪਣਾ ਪਾਲਦੀ ਦੁਕਾਨ ਘਰ ਖੋਲ ਲੈਂਦੀ ਉਹ ਵੇਠੀ ਸੀ ਇਹ ਰੋਡ ਦੇ ਤੇ ਕੁੜੀ ਉਹਨਾਂ ਨੂੰ ਚਾਹ ਵੜਾਉਂਦੀ ਆ ਤੇ ਅਸੀਂ ਹੁਣ ਮਨ ਚ ਸੋਚਦੇ ਆਂ ਬੜਾ ਕੰਮ ਖਰਾਬ ਆ ਕਿ ਜੱਜ ਕਾਲ ਰਵਾਜ ਆ ਕਿ ਚੋਕੇ ਵਿੱਚ ਮਾਰ ਗਾ ਕੋਈ ਤਾਂ ਕੀ ਕਰਾਂਗੇ ਕਿਥੋਂ ਤੀ ਲੱ ਭਾਵੇਂ ਉਹਦੇ ਕੋਲੇ ਤੇ ਭਾਵੇਂ ਮੇਰੇ ਕੋਲ ਆ। ਬੇਦਗਲ ਕੀਤਾ ਆ। ਬੇਦਲ ਕਰਦੀ ਨੂੰ ਕੀਤਾ ਕੱਲੀ ਨੂੰ। ਅੱਛਾ ਜੀ। ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ। ਅੱਛਾ ਜੀ ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦਿਨੋਂ ਤਾਂ। ਅਸੀਂ ਦਿਨੋਂ ਕਰਦੇ ਆ ਪਿਆਰ। ਅੱਛਾ ਜੀ। ਆਹੋ। ਠੀਕ ਹੈ। ਐ ਰੋ ਗਿਆ ਨੇ ਯਾਰ। ਕਿਦੋਂ ਆ ਜੀ ਨਾ ਆਪਣੀ ਕੁੜੀ ਨੂੰ ਕੌਮਰੀ ਘਰ ਬੇਟੀ ਤੇ ਕੌਮ ਆਪਣਾ ਰਾਜਪ੍ਰੀਤ ਸਿੰਘ ਦਾ ਲੜਕਾ। ਉਹ ਵੇਣਾ ਮੈਂ ਜਦੋਂ ਭਾਂਡੇ ਧੋਦਾ। ਅਹੀਂ ਆਟੋ ਚਲਾ ਕੇ ਗਿਆ ਕਰਨੇ ਤਾਂ ਤੁਸੀਂ ਭਾਡੇ ਮਾਜੜੇ ਲੋਕਾਂ ਨੂੰ ਝੂਠੇ ਅਮਰਤਾ ਸਿੰਘ ਆਪਾਂ ਸਾਰੇ ਜ਼ਮੀਨ ਹੈ ਤੁਹਾਡੇ ਕੋਲ ਬਾਬਾ ਜੀ ਜ਼ਮੀਨ ਹੈ ਤਨ ਕੇ ਲਈ ਆ ਗਿਆ ਟਾਈਮ ਪਾਸ ਹੋ ਹੀ ਜਾਂਦਾ ਜੀ ਕਰਜਾ ਬਹੁਤ ਜ਼ਿਆਦਾ ਨਾ ਸਿਰ ਤੇ ਵੱਡਾ ਭਰਾ ਚੜਾ ਗਿਆ ਰੋਟੀ ਆ ਪਕਾਉਣੇ ਆ ਚਾਹ ਆ ਲੈਡੀਆਂ ਬਾਹਰ ਮਾਦਰ ਮੈਂ ਕਰਾਉਣਾ ਕਿਹਦੇ 12 ਵੇ ਠਾ ਦਿੰਦੀ ਆ ਕੇਲੇ ਤੜਕੇ 4 ਵਜੇ ਲੀੜੇ ਕਪੜਾ ਦਾ ਤੋਣਾ ਨੂੰ ਮੈਂ ਨਾ ਹੋਣਾ ਆਪ ਅੱਛਾ ਜੀ ਕਸ਼ੇਰੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ ਨਹੀਂ ਨਹੀਂ ਨਾ ਜੀ ਨਾ ਕੋਈ ਵੈਲ ਨਹੀਂ ਕਰ ਬਚਪਨ ਤੋਂ ਵੀ ਇਕੱਠੇ ਰਹਿ ਇੱਕੋ ਪਿੰਡ ਸਾਡਾ ਜਦੀਪੁਰਚੀ ਪਿੰਡ ਕਸੀੜਪੁਰਾ ਪਿੱਛੋਂ ਅਸੀਂ ਘਰੇ ਇਕੱਠੇ ਇਕੱਠੀ ਬੁਰਗੀ ਹਰ ਇਕੱਠੇ ਅਸੀਂ ਕੋਈ ਗੱਲ ਨਹੀਂ ਕਿ ਨਥੇ ਦਾ ਕੋਈ ਵੈਲ ਨਹੀਂ ਹੈਗਾ ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ ਨੂੰ ਇਲਜ਼ਾਮ ਲਗਾਏ ਜਾ ਰਹੇ ਉਹ ਕੀ ਕਰ ਉਹ ਜੀ ਬਿਲਕੁਲ ਨਜਾਇਜ਼ ਅੱਛਾ ਜੀ ਨਜਾਇਜ਼ ਹੋ ਰਿਹਾ ਸਹੀ ਨਹੀਂ ਹੋਊਗਾ ਮੈਂ ਅੱਛਾ ਜੀ ਮਮੀ ਜਾਂਦਰਾ ਲੈਂਡਰ ਪਾਉਣ ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉਸ ਸੱਜਣ ਵੱਡੇ ਇਹ ਤਾਂ ਕਰਕੇ ਤੇ ਨਹੀਂ ਹਾਮੀ ਭਰਦੇ ਕਿ ਪੂਰਾ ਪਿੰਡ ਹਾਮੀ ਭਰਦਾ ਇਹਨਾਂ ਨੇ ਨਹੀਂ ਜੀ ਸਾਰਾ ਪਿੰਡ ਹੀ ਹਾਮੀ ਭਰੂਗਾ ਜੀ ਅੱਛਾ ਜੀ ਜਦੋਂ ਤੁਸੀਂ ਗੱਲ ਕਰੋ ਸਾਰੇ ਸੋ ਦਾਦੇ ਕਿ ਲੋਕਾਂ ਨੇ ਇਸ ਲੜਕੀ ਦੀ ਤਰਸ ਦੇ ਆਧਾਰ ਤੇ ਮਦਦ ਕੀਤੀ ਤਾਂ ਕਿ ਇਸ ਲੜਕੀ ਦੀ ਮਦਦ ਹੋ ਸਕੇ ਕਿਉਂਕਿ ਇਹਨੇ ਚਾਹ ਦਾ ਕੋਖਾ ਖੋਲਿਆ ਹੋਇਆ ਸੀ ਪਰ ਲੋਕਾਂ ਨੇ ਤਰਸ ਕੀਤਾ ਤੇ ਅਸੀਂ ਮਦਦ ਕੀਤੀ ਪਰ ਹੁਣ ਜਿਹੜਾ ਸੱਚ ਸਾਹਮਣੇ